ਇਹ ਸਦੀ ਸਿਆਣੀ ਸਦੀ ਏ ਤੇ ਸਿਆਣਾ ਮਨੁੱਖ ਹੀ ਕਹਿੰਦੇ ਨੇ ਬਹੁਤ ਪਰਬਲ ਲੋਭੀ ਆਉਂਦਾ ਹੈ, ਮੂੜ ਇਤਨਾ ਨਹੀਂ ਆਉਂਦਾ। ਲੋਭ ਲਈ ਸਿਆਣਪ ਚਾਹੀਦੀ ਹੈ, ਲੋਭ ਲਈ ਬੜਾ ਗਿਆਨ ਚਾਹੀਦਾ ਹੈ। ਔਰ ਸਿਆਣੀਆਂ ਕੌਮਾਂ ਬਹੁਤ ਲੋਭੀ ਕੌਮਾਂ ਹੁੰਦੀਆਂ ਨੇ, ਸਿਆਣਾ ਮਨੁੱਖ ਬੜਾ ਲੋਭੀ ਮਨੁੱਖ ਹੁੰਦਾ ਹੈ। ਇਹ ਧਰਮ ਕਹਿੰਦਾ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਇਸ ਸਦੀ ਦੀ ਮੂਲ ਬਿਮਾਰੀ ਮਨੁੱਖ ਦੀ ਲੋਭ। ਤੇ ਹੁਣ ਪਤਾ ਹੈ ਪਾਪ ਕਰਾਂਗੇ ਤੇ ਨਫਾ, ਪੁੰਨ ਕਰਾਂਗੇ ਤੇ ਨੁਕਸਾਨ। ਸੱਚ ਬੋਲਣ ਦੇ ਚ ਘਾਟਾ ਹੈ, ਝੂਠ ਬੋਲਣ ਦੇ ਚ ਨਫਾ। ਤਾਂ ਮਨੁੱਖ ਨੂੰ ਨਫਾ ਚਾਹੀਦਾ ਹੈ, ਪਾਪ ਪੁੰਨ ਦੀ ਗੱਲ ਨਹੀਂ ਹੈ। ਜੇ ਇਤਨਾ ਪਤਾ ਚੱਲ ਜਾਏ ਪੁੰਨ ਦੇ ਚ ਨਫਾ ਹੈ ਤਾਂ ਹਰ ਬਸ਼ਰ ਨੇ ਪੁੰਨ ਕਰਨਾ ਹੈ, ਪਰ ਚੂੰਕਿ ਪਤਾ ਹੈ ਪੁੰਨ ਦੇ ਚ ਨਫਾ ਕੋਈ ਨਹੀਂ, ਦੁਨਿਆਵੀ ਨਫਾ ਤੇ ਨਹੀਂ ਹੈ, ਤੇ ਫਿਰ ਕਿਉਂ ਕਰੀਏ? ਤਾਂ ਫਿਰ ਲੋਭ ਕਰਕੇ ਪਾਪ ਕਰਦਾ ਔਰ ਪਤਾ ਹੈ। ਕਬੀਰ ਕਹਿੰਦੇ ਨੇ ਤੇ ਅਸੀਂ ਮੰਨ ਹੀ ਨਹੀਂ ਸਕਦੇ, ਇਸ ਨੂੰ ਪਤਾ ਹੀ ਨਹੀਂ। ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੇ। ਜਾਣਦਾ ਹੈ ਮਨ, ਐਸਾ ਨਹੀਂ ਹੈ ਕਿ ਮੈਂ ਗਲਤ ਕਰ ਰਿਹਾ, ਪਤਾ ਹੈ। ਤੇ ਜਦ ਗਲਤ ਕਰ ਰਿਹਾ ਹੈ ਤੂੰ ਤੇ ਫਿਰ ਭੋਗੇਗਾ ਕੌਣ? ਤੂੰ ਹੀ ਭੋਗੇਗਾ। ਪਰ ਕਹਿੰਦਾ ਅੱਜ ਕਰ ਰਿਹਾ, ਅੱਜ ਦਾ ਤੇ ਰਸ ਲੈ ਲਵਾਂਗਾ, ਜਦ ਭੋਗਾਂਗਾ ਦੇਖਾਂਗਾ। ਬਸ ਇਸ ਆਧਾਰ ਤੇ ਅਨਰਥ ਚੱਲਦਾ ਹੈ, ਪਾਪ ਚੱਲਦਾ ਹੈ। ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੇ। ਜੇ ਕਿਧਰੇ ਇਤਨਾ ਵੀ ਜਾਣ ਲਵੇ ਕਿ ਜੋ ਕੁਛ ਕਰ ਰਿਹਾ ਉਸ ਦਾ ਅੰਜਾਮ ਹੁਣ ਹੀ ਉਸ ਨੂੰ ਦਿਖਾਈ ਦੇਵੇ, ਹੁਣ ਇਸੇ ਵਕਤ ਅਜੇ ਉਸ ਨੂੰ ਰਸ ਦਿਖਾਈ ਦਿੰਦਾ ਹੈ। ਅਗਰ ਪਾਪ ਦੇ ਚ ਰਸ ਨਾ ਹੁੰਦਾ ਤਾਂ ਕਿਸੇ ਨੇ ਵੀ ਨਹੀਂ ਕਰਨਾ ਸੀ, ਇਹ ਵੀ ਮੈਂ ਅਰਜ਼ ਕਰਦੇ ਹਾਂ। ਅਜੇ ਇਸ ਨੂੰ ਨਫਾ ਦਿਖਾਈ ਦਿੰਦਾ, ਔਰ ਵਾਕਈ ਪਾਪ ਦੇ ਚ ਨਫਾ ਨਾ ਹੁੰਦਾ ਤੇ ਕਿਸੇ ਨੇ ਵੀ ਪਾਪ ਨਹੀਂ ਕਰਨਾ ਸੀ। ਨਫਾ ਹੈ, ਰਸ ਹੈ, ਪਰ ਇਸ ਰਸ ਦੇ ਥੱਲੇ ਜਿਸ ਨੂੰ ਬੇਰਸੀ ਦਿਖਾਈ ਦੇ ਜਾਏ, ਇਹ ਸਤਸੰਗ ਤੋਂ ਬਿਨਾਂ ਨਹੀਂ ਹੋ ਸਕਦੀ, ਜਪ ਤਪ ਤੋਂ ਬਿਨਾਂ ਨਹੀਂ ਹੋ ਸਕਦੀ। ਇਸ ਦਾ ਇਸ ਨੂੰ ਨਹੀਂ ਪਤਾ। ਤਾਂ Gurbani ਕਹਿੰਦੀ ਹਾਂ ਇਹ ਗੱਲ ਇਹ ਨਹੀਂ ਜਾਣਦਾ। ਅਨਜਾਨਤ ਵਿਖਿਆ ਮੈਂ ਰਚੇ, ਜੇ ਜਾਣਤ ਆਪਨ ਆਪ ਬਚੇ। ਇਸ ਗੱਲ ਨੂੰ ਇਹ ਨਹੀਂ ਜਾਣਦਾ, ਇਸ ਨੂੰ ਇਹ ਨਹੀਂ ਪਤਾ। ਇਸ ਨੂੰ ਇਹ ਪਤਾ ਹੈ ਕਿ ਪਾਪ ਦੇ ਚ ਇੱਕ ਰਸ ਹੈ, ਨਫਾ ਹੈ, ਪਰ ਅਜੇ ਇਸ ਨੂੰ ਇਹ ਨਹੀਂ ਪਤਾ ਕਿ ਇਸ ਨਫੇ ਦੇ ਚ ਕਿਤਨਾ ਕੁ ਨੁਕਸਾਨ ਹੈ, ਇਸ ਰਸ ਦੇ ਚ ਕਿਤਨੀ ਬੇਰਸੀ ਹੈ। ਮਿੱਠਾ ਕਰਕੇ ਖਾਇਆ ਕੌੜਾ ਉਪਜਿਆ ਸਾਦ, ਇਸ ਮਿਠਾਸ ਦੇ ਚ ਕਿਤਨੀ ਕੁੜੱਤਨ ਹੈ। ਪਰ ਕੁੜੱਤਨ ਤੇ ਅਜੇ ਆਵੇਗੀ ਨਾ, ਪਹਿਲੇ ਤੇ ਮਿਠਾਸ ਹੈ, ਤਾਂ ਮਿਠਾਸ ਪ੍ਰਭਾਵਿਤ ਕਰਦੀ ਹੈ। ਪੁੰਨ ਕਰਨ ਲੱਗਿਆ ਹੁਣ ਮੈਂ ਅਰਜ਼ ਕਰਾਂ, ਪਹਿਲੇ ਘਾਟਾ ਹੀ ਹੈ, ਕੋਈ ਨਫਾ ਨਹੀਂ।
ਪੁੰਨ ਕਰਨ ਲੱਗਿਆਂ ਪਹਿਲੇ ਘਾਟਾ ਹੈ, ਨਫਾ ਬਾਅਦ ਦੇ ਚ ਹੈ। ਪਿਤਾ ਕਲਿਆਣ ਦਾਸ ਨੇ ਖਿੱਚ ਕੇ ਦੋ ਥੱਪੜ ਗੁਰੂ ਨਾਨਕ ਨੂੰ ਮਾਰੇ, ਤੂੰ ਤੇ ਵੀਹ ਰੁਪਏ ਵੀ ਗਵਾ ਕੇ ਆ ਗਿਆ, ਇਹ ਤੇ ਗਵਾ ਕੇ ਆ ਗਿਆ, ਘਾਟਾ ਘਾਟਾ ਹੀ ਪਾ ਕੇ ਆ ਗਿਆ। ਤੈਨੂੰ ਮੈਂ ਕਿਹਾ ਸੀ ਵੀਹ ਦੇ ਦੋ ਸੌ ਬਣਾ, ਤੂੰ ਤੇ ਵੀਹ ਵੀ ਗਵਾ ਕੇ ਆ ਗਿਆ, ਘਾਟਾ। ਪਰ ਕੌਣ ਦੱਸੇ ਉਹ ਵੀਹ ਰੁਪਇਆਂ ਦੀ ਬਰਕਤ ਹੈ ਕਿ ਦੁਨੀਆ ਭਰ ਦੇ ਗੁਰਦੁਆਰਿਆਂ 'ਚ ਲੰਗਰ ਪਏ ਚੱਲਦੇ ਨੇ। ਲੰਗਰ ਹੀ ਤੇ ਚਲਾਇਆ ਸੀ, ਉਹ ਵੀਹ ਰੁਪਏ ਫਲੀਭੂਤ ਨੇ, ਉਹ ਚੱਲ ਰਹੇ ਨੇ। ਗੁਰੂ ਨਾਨਕ ਦੇ ਘਰ ਇਹ ਵੀਹ ਰੁਪਇਆਂ ਦੀ ਬਰਕਤ। ਨਾ ਮਸਜਿਦ ਦੇ 'ਚ ਰੋਟੀ ਮਿਲਦੀ ਹੈ, ਨਾ ਮੰਦਰ ਦੇ 'ਚ, ਨਾ ਬੋਧ ਮਠਾਂ ਦੇ 'ਚ ਮਿਲਦੀ ਹੈ, ਨਾ ਜੈਨ ਧਰਮ ਅਸਥਾਨਾਂ ਦੇ 'ਚ। ਭਾਵੇਂ ਸੋਨੇ ਦੇ ਮੰਦਰ ਬਣੇ ਹੋਏ ਨੇ, ਭਾਵੇਂ ਮਾਰਬਲ ਲੱਗਿਆ ਹੈ, ਭਾਵੇਂ ਕੀਮਤੀ ਨੇ, ਪਰ ਭੁੱਖੇ ਲਈ ਅੰਨ, ਲੋੜਵੰਦੇ ਲਈ ਅੰਨ ਤੇ ਗੁਰਦੁਆਰਿਆਂ 'ਚ ਹੀ ਔਰ ਕਿਧਰੇ ਵੀ ਨਹੀਂ ਹੈ। ਵੀਹ ਰੁਪਇਆਂ ਦੀ ਬਰਕਤ। ਪਰ ਪਹਿਲੇ ਤੇ ਘਾਟਾ ਹੀ ਦਿਖਾਈ ਦਿੱਤਾ ਹੈ। ਪੁੰਨ ਦੇ 'ਚ ਪਹਿਲੇ ਹੀ ਘਾਟਾ ਹੈ, ਪਾਪ ਦੇ 'ਚ ਪਹਿਲੇ ਨਫਾ ਹੈ। ਪਾਪ ਦੇ 'ਚ ਅਖੀਰ ਦੇ 'ਚ ਘਾਟਾ ਹੈ, ਪੁੰਨ ਦੇ 'ਚ ਅਖੀਰ ਦੇ 'ਚ ਨਫਾ ਹੀ ਨਫਾ ਹੈ। ਤਾਂ ਹੁਣ ਕੋਈ ਆਖਰਤ ਤੱਕ ਆਪਣੀ ਨਿਗਾਹ ਲੈ ਜਾਏ, ਪੁੰਨ ਦੇ 'ਚ ਅਖੀਰ ਦੇ 'ਚ ਵੇਖੇ ਤੇ ਪਾਪ ਦੇ 'ਚ ਅਖੀਰ ਦੇ 'ਚ ਵੇਖੇ, ਪਰ ਅਖੀਰ ਤੱਕ ਦ੍ਰਿਸ਼ਟੀ ਜਾਂਦੀ ਨਹੀਂ, ਮਨੁੱਖ ਇਤਨਾ ਦੂਰ ਦ੍ਰਿਸ਼ਟ ਹੈ ਨਹੀਂ। ਇਸ ਵਾਸਤੇ ਗੁਰੂ ਅਰਜਨ ਦੇਵ ਜੀ ਕਹਿੰਦੇ, ਅਨਜਾਨਤ ਵਿਖਿਆ ਮੈਂ ਰਚੇ। ਇਹ ਜਾਣਕਾਰੀ ਨਹੀਂ ਹੈ ਕਿਉਂਕਿ ਅਖੀਰ ਤੱਕ ਇਸ ਦੀ ਨਿਗਾਹ ਨਹੀਂ ਜਾਂਦੀ। ਇਹਨੂੰ ਇਹ ਦਿਸਦਾ ਹੈ ਇਹ ਜੋ ਮੈਂ ਕਰ ਰਿਹਾ ਤੇ ਨਫਾ ਹੈ, ਬੜਾ ਭਾਰੀ ਨਫਾ ਹੈ, ਧੋਖਾ ਦੇ ਕੇ ਮੈਨੂੰ ਬੜਾ ਲਾਭ ਹੈ, ਝੂਠ ਬੋਲ ਕੇ ਮੈਨੂੰ ਬੜੀ ਖੁਸ਼ੀ ਮਿਲੀ ਹੈ, ਬੜਾ ਨਫਾ ਮਿਲਿਆ, ਜ਼ੁਲਮ ਕਰਕੇ ਤਸ਼ੱਦਦ ਕਰਕੇ ਬਹੁਤ ਮੌਜਾਂ ਨੇ, ਬਹੁਤ ਮੌਜਾਂ ਨੇ। ਮੈਂ ਇੱਕ ਪੁਲਸੀਏ ਦੀ ਜ਼ਬਾਨੀ ਸੁਣਿਆ ਪੰਜਾਬ ਦੇ ਵਿੱਚ, ਅੱਜ ਚੌਦਾਂ ਨੂੰ ਟਿਕਾਣੇ ਲਾ ਕੇ ਆਇਆ, ਹੱਸਦਿਆਂ ਹੋਇਆਂ ਖੁਸ਼, ਅੱਜ ਚੌਦਾਂ ਨੂੰ ਟਿਕਾਣੇ ਲਾ ਕੇ ਆਇਆ। ਉਹਨੂੰ ਨਹੀਂ ਪਤਾ ਸੀ ਮੈਂ ਪਿੱਛੇ ਖੜਾ। ਅੱਜ ਚੌਦਾਂ ਨੂੰ ਟਿਕਾਣੇ ਲਾ ਕੇ ਆਇਆ, ਹੁਣ ਟਿਕਾਣੇ ਲਾ ਕੇ ਆਇਆ ਖੁਸ਼, ਡੀਂਗਾਂ ਪਿਆ ਮਾਰੇ, ਉਹਨੂੰ ਕਿਧਰੇ ਇਨਾਮ ਵੀ ਮਿਲੇ ਹੋਣਗੇ, ਨਫਾ। ਪਾਪ ਦੇ ਵਿੱਚ ਪਹਿਲੇ ਨਫਾ ਹੈ, ਸਭ ਜਗ੍ਹਾ ਨਫਾ ਹੈ, ਔਰ ਆਪਣੇ ਆਪਣੇ ਢੰਗ ਦੇ ਪਾਪ ਨੇ, ਇਹ ਵੀ ਮੈਂ ਅਰਜ਼ ਕਰਦੇ ਹਾਂ, ਆਪਣੇ ਹੀ ਆਪਣੇ ਢੰਗ ਦੇ ਗੁਨਾਹ ਨੇ ਔਰ ਸਾਰੀ ਦੁਨੀਆ 'ਚ ਨੇ। ਪਾਪ ਦੇ ਵਿੱਚ ਪਹਿਲੇ ਨਫਾ ਹੈ, ਅਖੀਰ ਦੇ ਵਿੱਚ ਨੁਕਸਾਨ ਹੈ। ਪੁੰਨ ਦੇ ਵਿੱਚ ਪਹਿਲੇ ਨੁਕਸਾਨ ਹੈ, ਅਖੀਰ ਦੇ ਵਿੱਚ ਨਫਾ ਹੈ।
ਤਾਂ ਹੁਣ ਅਖੀਰ ਤੱਕ ਕਿਸ ਦੀ ਨਿਗਾਹ ਜਾਂਦੀ? ਇਤਨਾ ਦੂਰ ਦ੍ਰਿਸ਼ਟ ਕੌਣ ਹੈ? ਦੇ ਲੰਮੀ ਨਜ਼ਰ ਨਿਹਾਲੀਏ। ਮਹਾਰਾਜ ਕਹਿੰਦੇ ਬੜੀ ਲੰਬੀ ਨਿਗਾਹ ਰੱਖ, ਦੂਰ ਤੱਕ ਵੇਖ ਕਿ ਤੇਰਾ ਕੀਤਾ ਹੋਇਆ ਕਿੱਥੇ ਤੱਕ ਪਹੁੰਚੇਗਾ, ਦੂਰ ਤੱਕ ਵੇਖ।